ਹਰ ਪੱਥਰ ਦਾ ਭਵਿਸ਼ ਹੈ ਪ੍ਰਮਾਤਮਾ ਹੋਣਾ ਲੰਬੀ ਯਾਤਰਾ ਹੈ ਅਜੇ ਬੜਾ ਲੰਮਾ ਪੈਂਡਾ ਹੈ ਭਵਿਸ਼ ਤੇ ਹੈ ਹਰ ਪੱਥਰ ਦਾ ਪ੍ਰਮਾਤਮਾ ਹੋਣਾ ਪਰ ਪੱਥਰ ਬਨਸਪਤੀ ਬਣੇਗਾ ਬਨਸਪਤੀ ਪਸ਼ੂ ਪੰਛੀ ਬਣेंगे ਤੇ ਪਸ਼ੂ ਪੰਛੀ ਮਨੁੱਖ ਬਣ ਗਏ ਨੇ ਤੇ ਮਨੁੱਖ ਨੂੰ ਇੱਕ ਮੌਕਾ ਮਿਲੇ ਇਹ ਹੀ ਤੇਰੀ ਔਸਰ ਇਹ ਹੀ ਤੇਰੀ ਬਾੜ ਕਟਬੀ ਤਰ ਤੂ ਦੇਖ ਵਿਚਾਰ ਮਨੁੱਖ ਇੱਕ ਮੌਕਾ ਹੈ ਕਿ ਪਰਮਾਤਮਾ ਹੋਣ ਦਾ ਮਨੁੱਖ ਇੱਕ ਅਵਸਰ ਹੈ ਕਿ ਈਸ਼ਵਰ ਹੋਣ ਦਾ ਪਰ ਮਨੁੱਖ ਦੇ ਚ ਦੋਵੇਂ ਸੰਭਾਵਨਾਵਾਂ ਛੁਪੀਆਂ ਪਈਆਂ ਨੇ ਜੈਸੇ ਪੱਥਰ ਅੱਗੇ ਗਿਆ ਤੇ ਬਨਸਪਤੀ ਬਨਸਪਤੀ ਅੱਗੇ ਗਈ ਤੇ ਪਸ਼ੂ ਪੰਛੀ ਪਸ਼ੂ ਪੰਛੀ ਅੱਗੇ ਗਏ ਤੇ ਮਨੁੱਖ ਔਰ ਮਨੁੱਖ ਵਿੱਚ ਖਤਰਾ ਵੀ ਹੈ ਇਹ ਅੱਗੇ ਗਿਆ ਤੇ ਭਗਵਾਨ ਵਰਗਾ ਹੋਵੇਗਾ ਪਿੱਛੇ ਗਿਆ ਤੇ ਸ਼ੈਤਾਨ ਵਰਗਾ ਹੋ ਜਾਏਗਾ ਇਹ ਪਿੱਛੇ ਵੀ ਮੁੜ ਸਕਦਾ ਹੈ ਔਰ ਜਦ ਮਨੁੱਖ ਪਸ਼ੂ ਬਣਦਾ ਹੈ ਤਾਂ ਰੋਹੇ ਜ਼ਮੀਨ ਤੇ ਕੋਈ ਪਸ਼ੂ ਇਤਨਾ ਖਤਰਨਾਕ ਨਹੀਂ ਆਉਂਦਾ ਜਿੰਨਾ ਮਨੁੱਖ ਖਤਰਨਾਕ ਹੁੰਦਾ ਇੱਕ ਸੱਪ ਜੇ ਕਿਸੇ ਨੂੰ ਡੰਗਵੇ ਮਾਰੇਗਾ ਤੇ ਦੋ ਤਿੰਨ ਬੰਦਿਆਂ ਨੂੰ ਕੱਟੇਗਾ ਜ਼ਹਿਰ ਖਤਮ ਹੋ ਜਾਂਦੀ ਹੈ 9 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਹਿਟਲਰ ਦਾ ਹਿਰਦਾ ਸ਼ਾਂਤ ਨਹੀਂ ਹੋਇਆ ਸੀ 3 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਮੌਸੇ ਤੁੰਗ ਨੂੰ ਚੈਨ ਨਹੀਂ ਮਿਲਿਆ ਸੀ ਹਲਾਕੋ ਤੇ ਚੰਗੇਸ ਖਾਂ ਬਸਤੀਆਂ ਉਜਾੜ ਕੇ ਲੰਘਦੇ ਸਨ ਮਨੁੱਖ ਜਦ ਪਸ਼ੂ ਬਣਦਾ ਹੈ ਤਾਂ ਬਹੁਤ ਖਤਰਨਾਕ ਕੋਈ ਪਸ਼ੂ ਮਨੁੱਖਤਾ ਲਈ इतना खतरनाक नहीं जितना ओ मनुख खतरनाक है जो पशु हो गया करतूत पशु की मानस जात पचारा करे दिन रात ए भगवान वर्गा हो सके तो की करना पेगा पूरा जाग जाए भगवान वर्गा अगर ये बहुत हिस्सा इसका सुता ते बहुत कुछ पशु है थोड़ा ज्या मनुष्य है मनुख थोड़ा ज्या मनुख है बहुता पशु है ਜਿਤਨਾ ਜਿਤਨਾ ਜਾਗਦਾ ਜਾਏਗਾ ਮਨੁੱਖ ਹੁੰਦਾ ਜਾਏਗਾ ਇਸ ਵਾਸਤੇ ਕਈਆਂ ਨੂੰ ਸਿਖਾ ਦੇਂਦਿਆਂ ਐ ਮਨੁੱਖ ਤੂੰ ਮਨੁੱਖ ਬਣ ਕਦੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਐ ਕੁੱਤੇ ਤੂੰ ਕੁੱਤਾ ਬਣ ਐ ਗਊ ਤੂੰ ਗਊ ਬਣ ਐ ਖੋਤੇ ਤੂੰ ਖੋਤਾ ਬਣ ਖੋਤਾ ਖੋਤਾ ਹੈ ਕੁੱਤਾ ਤੇ ਕੁੱਤਾ ਹੈ ਗਊ ਤੇ ਗਊ ਹੈ ਸਾਨੂੰ ਆਖਣ ਦੀ ਲੋੜ ਨਹੀਂ ਪੈਂਦੀ ਐ ਸ਼ੇਰ ਤੂੰ ਸ਼ੇਰ ਬਣ ਐ ਘੋੜਾ ਤੂੰ ਘੋੜਾ ਬਣ ਪਰ ਰੋਜ਼ ਕਹਿਣਾ ਪੈਂਦਾ ਐ ਬੰਦੇ ਤੂੰ ਬੰਦਾ ਬਣ ਏ ਮਨੁੱਖ ਤੋਂ ਵਨੁੱਖ ਬਣਦਾ ਕੁੱਤਾ ਅੰਦਰੋਂ ਬਾਹਰੋਂ ਕੁੱਤਾ ਹੈ ਘੋੜਾ ਅੰਦਰੋਂ ਬਾਹਰੋਂ ਘੋੜਾ ਹੈ ਮਨੁੱਖ ਮਨੁੱਖ ਦਿਖਾਈ ਦੇ ਰਿਹਾ ਹੈ ਅੰਦਰੋਂ ਤੇ ਪਸ਼ੂ ਹੈ ਕਰਤੂਤ ਪਸ਼ੂ ਕੇ ਮਾਨਸ ਜਾਤ ਲੋਕ ਪਚਾਰਾ ਕਰੇ ਦਿਨਰਾ ਇਹ ਜਦ ਪੂਰਨ ਮਨੁੱਖ ਹੋ ਨਾ ਹੈ ਪੂਰਨ પુરੁਖ ਤੇ ਫਿਰ ਭਗਵਾਨ ਦਾ ਰੂਪ ਹੋ ਜਾਂਦਾ ਹੈ धन गुरु गोबिंद जी हैं मेरा रूप हो गया खालसा मेरो रूप है खास खालसे में हों करो निवास पर कि पूर्ण जोत जगे घट में तब खालस न खालस जाने ये पूरी जोत जग जाए जप ने ही मनुख को भगवान बना देना जवान जपे वाहे गुरु वाहे गुरु मन सुने ਅਕਸਰ ਦਾਸ ਬਿਆਨ ਕਰਦਾ ਹੁੰਦਾ ਹੈ ਮਨ ਨਹੀਂ ਸੁਣਦਾ ਕਿਉਂ ਮਨੁੱਖ ਦਾ ਇਹ ਮਨ ਰਹਿੰਦਾ ਹੈ ਭਵਿਸ਼ ਦੀ ਚਿੰਤਾ ਦੇਚ ਬੂਤਕਾਲ ਦੀਆਂ ਯਾਦਾਂ ਦੇਚ ਇਹ ਵਰਤਮਾਨ ਦੇ ਨਹੀਂ ਵਿੱਚ ਨਹੀਂ ਆਉਂਦਾ ਕਹਿੰਦੇ ਨੇ ਭਗਵਾਨ ਤੇ ਵਰਤਮਾਨ ਦੇਚ ਹੈ ਭਗਵਾਨ ਕੋਈ ਭਵਿਸ਼ ਦੇਚ ਨਹੀਂ ਹੈ ਭਗਵਾਨ ਨੂੰ ਬੂਤਕਾਲ ਦੇਚ ਲੱਭਣ ਦੀ ਲੋੜ ਵੀ ਨਹੀਂ ਵਰਤਮਾਨ ਦੇਚ ਭਗਵਾਨ ਹੈ ते वर्तमान कितना है अज की रात वर्तमान कतई नहीं कि अज का दिन वर्तमान से कतई नहीं वर्तमान बहुत छोटा है बहुत छोटा है बहुत छोटा है भविष्य बहुत लंबा है बहुत लंबा है पत्नी कदों तक असी होंगे रवों जमते रहेंगे मरते रहेंगे जम जम मरे मरे फिर जमे बहुत सजाए दे लंबे लंबा सिलसिला पता नहीं कितनी लंबी यात्रा करके असं थे तक पहुँचे हैं तो बहुत काल भी बड़ा लंबा है भविष्य भी बड़ा लंबा है वर्तमान बड़ा छोटा है भगवान दी झलक मिल रही है वर्तमान दे और वर्तमान दे जो टिक गया को भगवान का रूप हो जाता है कि वर्तमान कितना है गुरबाणी के कथन अनुसार एकदम कबीर के कथन अनुसार एकदम यही वर्तमान है ਜੋ ਦਮ ਚਲਾ ਗਿਆ ਇਹ ਤੇ ਭੂਤ ਕਾਲ ਜੋ ਦਮ ਆਇਆ ਨਹੀਂ ਇਹ ਤੇ ਜੇ ਭਵਿਸ਼ਾ ਮਨੁੱਖ ਜੀਵਦਾ ਹੈ ਗੁਜ਼ਰੇ ਹੋਏ ਦਮਾਂ ਦੀ ਯਾਦ ਵਿੱਚ ਮਨੁੱਖ ਜੀਵਦਾ ਹੈ ਆਉਣ ਵਾਲੇ ਦਮਾਂ ਦੀ ਚਿੰਤਾ ਵਿੱਚ ਮਨੁੱਖ ਜੇ ਥੇ ਵੀ ਬੈਠਾ ਵੇਗਾ ਉਹਦਾ ਮੱਥਾ ਉਹਦੀ ਅੱਖਾਂ ਵੇਖ ਕੇ ਕਹਿ ਸਕਦੇ ਹੋ ਕਿ ਆ ਤੇ ਗੁਜ਼ਰੇ ਹੋਏ ਦਮਾਂ ਦੀ ਯਾਦਾਂ ਦੇ ਵਿੱਚ ਬੈਠਾ ਹੈ ਜਾਂ ਆਉਣ ਵਾਲੇ ਦਮਾਂ ਦੀ ਚਿੰਤਾ ਦੇ ਵਿੱਚ ਬੈਠਾ ਹੈ अगर वर्तमान द आ जाए तो समाधि लग जाएगी भगवान का रूप हो जाएगा तो वर्तमान की है एकदम जो दम अजय आया ही नहीं वो तो भविष्य है भविष्य हाथ द नहीं है जो दम चला गया है वह तो भूतकाल है भूतकाल भी हाथ द नहीं नकद की है वर्तमान वर्तमान कितना है एकदम ਇੱਕਦਮ ਭਾਈ ਸਾਹਿਬ ਬੈਨੰਦ ਲਾਲ ਕਹਿੰਦੇ ਨੇ ਇੱਕਦਮ ਇੱਕ ਨੂੰ ਫਾਰਸੀ ਚ ਯੱਕ ਕਹਿੰਦੇ ਨੇ ਕਿੱਕਦਮ ਬਖੇਸ਼ ਰਾ ਨ ਬੁਰਦਮ ਕੇ ਕੇ ਇਸਤਮ ਐ ਵਾਇ ਨਕਦੇ ਜ਼ਿੰਦਗੀ ਰਾਏ ਗਾਂਗੋ ਜਸ ਭਗਤ ਕਬੀਰ ਵੀ ਕਹਿੰਦੇ ਨੇ ਟੁਕ ਦਮ ਕਰ ਆ ਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਇੱਕ ਦਮ ਦੇ ਚ ਕਿਦਰੇ ਠਿਕ ਜਾਏ ਤੇ ਤੋ ਖੁਦਾ ਹੈ ਗੁਜ਼ਰੇ ਹੋਏ ਦਮਾਂ ਤੇ ਸਾਰੇ ਜੀਂ ਦੇ ਨੇ ਆਣ ਵਾਲੇ ਦਮਾਂ ਦੇ ਤੇ ਸਾਰੇ ਹੀ ਜੀਉਂਦੇ ਨੇ ਪਰ ਜਿਹੜਾ ਦਮ ਨਕਦ ਹੈ ਇੱਕ ਦਮ ਉਹਦੇ ਚ ਕੋਈ ਟਿਕ ਜਾਏ ਤੇ ਮਨੁੱਖ ਰੱਬ ਦਾ ਰੋਪ ਹੁਣ ਇੱਕ ਦਮ ਦੇ ਚ ਆਣ ਦੀ ਕੋਸ਼ਿਸ਼ ਕਰਨਾ ਮਨੁੱਖ ਦਾ ਮਨ ਇੱਕ ਦਮ ਦੇ ਚ ਨਹੀਂ ਆਉਂਦਾ ਨਹੀਂ ਆਉਂਦਾ ਤੇ ਇੱਕ ਦਮ ਦੇ ਚ ਆਣ ਦਾ ਵਰਤਮਾਨ ਦੇ ਚ ਆਣ ਦਾ ਜੋ ਢੰਗ ਹੈ ਜਪ ਇਸ ਵਾਸਤੇ ਵਾਹਿਗੁਰੂ ਇੱਕ ਦਮ ਦੇ ਚ ਪੂਰਾ ਹੋ ਜਾਂਦਾ ਜਿਤਨਾ ਇੱਕ ਦਮ ਹੈ ਇਤਨਾ ਹੀ ਵਾਹਿਗੁਰੂ ਦਾ ਸ਼ਬਦ ਵਾਹਿਗੁਰੂ ਇੱਕ ਦਮ ओम एकदम राम एकदम अल्लाह हू एकदम मैं इन मंत्रों को बहुत गौर ਨਾਲ ਦੇਖੇ एकदम ਵਿੱਚ ਪੂਰੇ ਹੋ ਜਾਂਦੇ ਕੁਝ ਮੰਤਰ ਨਾਭੀ ਤੇ ਬਹੁਤ ਗਹਿਰੀ ਝੋਟ ਕਰਦੇ ਨੇ ਔਰ ਮੈਂ ਇਸ ਵਾਸਤੇ ਨਹੀਂ ਕਹਿੰਦਾ ਕਿ ਗੁਰੂ ਨਾਨਕ ਨੇ ਵਾਹਿਗੁਰੂ ਆਖਿਆ उन्होंने चरनामत देकर जिन्होंने दीक्षित किया जाता कि इस करके नहीं कह रहा कि मेरा जन्म गुरु नानक के घराने है इस करके नहीं कह रहा तजर्बे की बिना तो कह रहा और यह मेरे तजर्बे च ना आता तो यकीन जाणो मैं नहीं कहना सी। सारे मंत्रों की शक्ति है ਸਾਰੇ ਮੰਤਰ ਮਨੁੱਖ ਨੂੰ ਭਗਵਾਨ ਦਾ ਰੂਪ ਬਣਾਉਂਦੇ ਨੇ ਇਸ ਵਾਸਤੇ ਸਾਬੇ ਕਹਿੰਦੇ ਨੇ ਬਲਹਾਰੀ ਜਾਓ ਜੇਤੇ ਤੇਰੇ ਨਾਮ ਹੈ ਅਸੀਂ ਸਾਰੇ ਨਾਮਾਂ ਤੋਂ ਸਦਕੇ ਜਾਂਦੇ ਆ ਗੁਰਨਾਣਿਕ ਸਾਰੇ ਨਾਮਾਂ ਤੋਂ ਕੁਰਬਾਨ ਜਾਂਦੇ ਨੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਹੀ ਨਾਮ ਨੇ ਸੋਹਣਿਆ ਬਲਹਾਰੀ ਜਾਓ ਜੇਤੇ ਤੇਰੇ ਨਾਮ ਹੈ ਹੁਕਮਨ ਗੁਰੂ ਲਾਣਿਕ ਨੇ ਗੁਰੂ ਗੋਬਿੰਦ ਸਿੰਘ ਨੇ ਨਹੀਂ ਆਖਿਆ ਵਾਹਿਗੁਰੂ ਜਪੋ ਫਿਰ ਇਹ ਗ੍ਰੰਥ ਸਾਂਝੇ ਨਹੀਂ ਰਹਿੰਦੇ ਸਨ ਕਿਉਂਕਿ ਕਬੀਰ ਜਪਦੇ ਰਹੇ ਸਤਨਾਮ ਨਾਮਦੇਵ ਜਪਦੇ ਰਹੇ ਵਿਠਲ ਵਿਠਰ ਜੈਦੇਵ ਜਪਦੇ ਰਹੇ ਗੋਬਿੰਦ ਗੋਬਨ ਰਾਮ ਆਨੰਦ ਪਰਮ ਆਨੰਦ ਜਪਦੇ ਰਹੇ ਰਾਮ ਰਾਮ ਫਰੀਦ ਜਪਦਾ ਰਹਾ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਕਿ ਜੇ ਗੁਰੂ ਆਣ ਕੇ ਕਹਿ ਦਿੰਦੇ ਇਹੀ ਮੰਤਰ ਤੇ ਇਹੀ ਜਪੋ ਤਾਂ ਫਿਰ ਫਰੀਦ ਕਿੱਥੇ ਉਹਨਾਂ ਨੂੰ ਥਾ ਮਿਲਣੀ ਸੀ ਫਿਰ ਕਬੀਰ ਕਿੱਥੇ ਜਾਂਦੇ ਫਿਰ ਨਾਮਦੇਵ ਕਿੱਥੇ ਜਾਂਦੇ ਫਿਰ ਗੋਬਿੰਦ ਜਪਣ ਵਾਲਾ ਜੈਦੇਵ ਕਿੱਥੇ ਜਾਂਦਾ ਅੱਲਾਹੋ ਜਪ ਜਪ ਕੇ ਫਰੀਦ ਜਿੱਥੇ ਪਹੁੰਚਾ ਹੈ ਗੋਬਿੰਦ ਜਪ ਜਪ ਕੇ ਜੈਦੇਵ ਵੀ ਉੱਥੇ ਹੀ ਪਹੁੰਚੇ ਰਾਮ ਰਾਮ ਜਪ ਕੇ ਉੱਥੇ ਹੀ ਪਹੁੰਚੇ ਨੇ ਰਾਮਾਨੰਦ ਪਰਮਾਨੰਦ ਸਤਨਾਮ ਦਾ ਜਪ ਕਰਕੇ ਕਬੀਰ ਵੀ ਉੱਥੇ ਹੀ ਪਹੁੰਚੇ ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਔਰ ਕਬੂਲ ਕਰਨੀ ਪੈ ਜਾਂਦੀ ਹੈ ਪੁਰਾਣੇ ਜ਼ਮਾਨੇ ਚ ਮਨੁੱਖ ਪੈਦਲ ਚਲਦਾ ਸੀ ਫਿਰ ਪੈਦਲ ਬਾਟ ਬਹੁਤ ਤੈ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ ਘੋੜੇ ਬਲਦ ਉੱਠ ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪਿੰਡਾਂ ਮਕਾਣਾ ਫਿਰ ਸੈਂਸ ਦਾ ਯੁੱਗ ਹੋਇਆ ਸਾਈਕਲ ਆਈ ਮੋਟਰ ਕਾਰ ਆਈ ਰੇਲ ਗੱਡੀਆਂ ਆਈਆਂ ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼ ਸਾਲਾਂ ਦੇ ਚ ਪੈਂਡਾ ਮੁਕਣ ਵਾਲਾ ਘੰਟਿਆਂ ਚ ਮੁਕਦਾ ਹੈ ਅੱਜ 24 ਘੰਟੇ ਚ ਮਨੁੱਖ ਪ੍ਰithvi ਦੀ ਪੂਰੀ ਪ੍ਰਕਰਮਾ ਕਰਦਾ ਹੈ ਪਰ ਪਹਿਲੇ ਤੇ ਐਸਾ ਨਹੀਂ ਸੀ ਹੈ ਨ ਕੁਛ ਐਸੇ ਮੰਤਰ ਉਹਨਾਂ ਦਾ ਚੱਲਣਾ ਇੰਜ ਹੈ ਜਿਵੇਂ ਕੋਈ ਪੈਦਲ ਚੱਲਦਾ ਹੈ ਹੈ ਨ ਐਸੇ ਕੁਛ ਮੰਤਰ ਇਧਰ ਹਵਾਈ ਜਹਾਜ਼ ਤੇ ਬੈਠੇ ਤੇ ਇਧਰ ਪਹੁੰਚ ਗਏ ਉਹਨਾਂ ਮੰਤਰਾਂ ਦੇ ਚ ਮੰਤਰ ਹੈ ਵਾਹਿਗੁਰੂ ਵਾਹਿਗੁਰੂ ਪੈਦਲ ਚੱਲ ਕੇ ਵੀ ਮਨੁੱਖ ਪਿੰਡੇ ਤੇ ਪਹੁੰਚਦਾ ਹੈ ਘੋੜੇ ਵੀ ਪਹੁੰਚਾ ਦਿੰਦੇ ਨੇ ਮੋਟਰਾਂ ਵੀ ਪਹੁੰਚਾ ਦਿੰਦੀਆਂ ਨੇ ਰੇਲ ਗੱਡੀਆਂ ਵੀ ਪਹੁੰਚਾ ਦਿੰਦੀਆਂ ਨੇ ਮੰਜ਼ਿਲ ਤੇ ਹਵਾਈ ਜਹਾਜ਼ ਵੀ ਪਹੁੰਚਾ ਦਿੰਦੇ ਨੇ ਪਰ ਜ਼ਿੰਦਗੀ ਬਹੁਤ ਛੋਟੀ ਹੈ ਕਿ ਸੁਸਤੀ ਨਾਲ ਚਲੇ ਤੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਟਿਕਾਣੇ ਤੇ ਨਾ ਪਹੁੰਚੀਏ ਐਸਾ ਸਤੇ ਗੁਰੂ ਨਾਨਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ ਆਗਾ ਚਲ ਕੇ ਸਤਗੁਰ ਨੂੰ ਦਿਸ ਪਿਆ ਬੜੀ ਮਸਰੂਫ ਜ਼ਿੰਦਗੀ ਕਿਉਂ ਲੋੜਾਂ ਵਧ ਗਈਆਂ ਪਹਿਲੇ ਇਤਨੀਆਂ ਲੋੜਾਂ ਨਹੀਂ ਸੀ ਤੇ ਜਦ ਲੋੜਾਂ ਵਧ ਗਈਆਂ ਤਾਂ ਮਸਰੂਫੀਅਤ ਵਧ ਗਈ ਤੇ ਮਸਰੂਫੀਅਤ ਜਦ ਵਧ ਗਈ ਤਾਂ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਅੱਧੀ ਜ਼ਿੰਦਗੀ ਤੀਰਥਾਂ ਦੇ ਰਟਨ ਕਰਦਿਆਂ ਲੰਗਾ ਦੋ ਹਵਨ ਯਗ ਕਰਦੇ ਲੰਗਾ ਦੋ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਲੰਗਾ ਦੋ ਜ਼ਿੰਦਗੀ ਹੀ ਬੜੀ ਮਸਰੂਫ ਮੈਂ ਦੇਖਦਾ ਮੁਸਲਮਾਨ ਇਸ ਕਰਮ ਕਾਂਡ ਦੀ ਪਾਲਣਾ ਕਰਦਾ ਹੈ ਪੰਜ ਵਕਤ ਦੀ ਨਮਾਜ਼ ਕੰਮ ਧੰਦੇ 'ਚ ਪੰਜ ਵਕਤ ਕੱਢਣਾ ਕੁਝ ਮਾਮੂਲੀ ਖੇਡ ਨਹੀਂ ਹੈ ਬਹੁਤ ਵੱਡੀ ਖੇਡ ਸਤਿਗੁਰੂ ਕਹਿੰਦੇ ਨੇ ਇੱਕ ਦਮ ਦੇ 'ਚ ਖੇਡ ਬਣ ਸਕਦੀ ਇੱਕ ਦਮ ਇੱਕ ਦਫਾ ਵਾਹਿਗੁਰੂ ਆਖਦਿਆਂ ਤੁਸੀਂ ਵਾਹਿਗੁਰੂ ਦਾ ਰੂਪ ਹੋ ਸਕਦੇ ਹੋ ਟੁਕਦੰਮ ਕਰਾਰੇ ਜੋ ਕਰੋ ਹਜ਼ਰ ਹਜ਼ੂਰ ਖੁਦਾਏ ਇਧਰ ਜ਼ਬਾਨ ਨੇ ਆਖਿਆ ਵਾਹਿਗੁਰੂ ਇਧਰ ਮਨ ਨੇ ਭਵਿਸ਼ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਤੇ ਭੂਤ ਕਾਲ ਦੀਆਂ ਯਾਦਾਂ ਨੂੰ ਇੱਕ ਪਾਸੇ ਰੱਖ ਕੇ ਪੂਰੀ ਕਾਗਰਤਾ ਨੇ ਢਾਲ ਸੁਣਿਆ ਵਾਹਿਗੁਰੂ ਨੂੰ ਤੇ ਮਨ ਜੋਤ ਸਰੂਪ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਇਤੇ ਜੋਤ ਦੇ ਜੋਤ ਹੋ ਗਿਆ ਇਤੇ ਬੂੰਦ ਸਾਗਰ ਦੇ ਸਾਗਰ ਹੋ ਗਈ ਅੰਮ੍ਰਿਤ ਵੇਲੇ ਬੈਠ ਕੇ ਕੋਸ਼ਿਸ਼ ਕਰਨਾ ਇਸ ਕੋਸ਼ਿਸ਼ ਦੇ ਸਫਲਤਾ ਨਹੀਂ ਮਿਲਦੀ ਮੈਨੂੰ ਗਾਲਬਨ 42 ਤੇ 40 ਸਾਲ ਹੋ ਗਏ ਨੇ ਕਥਾ ਕਰਦੇ ਤੇ 4-4 ਘੰਟੇ ਵੀ ਰੋਜ਼ ਕਥਾ ਕਰਨੀ ਪੈਂਦੀ ਦੋ ਟਾਈਮ ਇੱਕ ਜਗ੍ਹਾ ਦੋ ਟਾਈਮ ਦੂਸਰੀ ਥਾਂ ਇੱਕ ਇੱਕ ਦਿਨ ਦੇ ਐਸਾ ਵੀ ਹੋ ਜਾਂਦਾ ਹੈ ਇਹ ਤੇ ਸੌਖਾ ਹੈ ਪਰ ਇੱਕ ਦਮ ਦੇ ਚ ਆ ਕੇ ਇੱਕ ਦਫਾ ਵਾਹਿਗੁਰੂ ਕਹਿਣਾ ਅੱਜ ਵੀ ਔਖਾ ਹੈ ਔਖਾ ਆਖਣਾ ਔਖਾ ਸਚਾਨਾ ਤੇ ਗੁਰ ਨਾਲਿਕ ਨੂੰ ਆਖੀ ਕੀ ਔਖਾ ਵਾਹਿਗੁਰੂ ਆਖਣਾ ਕੀ ਔਖਾ ਇਸ ਢੰਗ ਨਾਲ ਔਖਾ ਹੈ ਜਦ ਸਤਿਗੁਰੂ ਕਹਿ ਰਹੇ ਨੇ ਮਿਟ ਜਾਏ ਭਵਿਸ਼ ਦੀ ਚਿੰਤਾ ਮਿਟ ਜਾਏ ਭੂਤਕਾਲ ਦੀਆਂ ਯਾਦਾਂ ਸਿਰਫ ਰਹਿ ਜਾਏ ਵਰਤਮਾਨ ਤੇ ਵਰਤਮਾਨ ਹੈ ਇੱਕਦਮ ਕਿ ਉਸ ਇੱਕਦਮ ਦੇਚ ਉਚਾਰਨ ਹੋਵੇ ਵਾਹਿਗੁਰੂ ਔਰ ਨਾ ਭਵਿਸ਼ ਦੀ ਚਿੰਤਾ ਨਾ ਭੂਤਕਾਲ ਦੀਆਂ ਯਾਦਾਂ ਤੇ ਮੁਨਖ ਹੋ ਜਾਂਦਾ ਹੈ ਵਾਹਿਗੁਰੂ ਦਾਰੋ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਕੁਝ ਵੀ ਨਹੀਂ ਹੋਣਾ ਕੁਝ ਵੀ ਨਹੀਂ ਹੋਣਾ ਤੇ ਵੀ ਮੈਂ ਅਰਜ਼ ਕਰਦੇ ਆਂ ਇੱਕ ਦਫਾ ਵਾਹਿਗੁਰੂ ਆਖਦੇ ਆਂ ਸਭ ਕੁਝ ਮਨੁੱਖ ਹੋ ਜਾਂਦਾ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਨਾ ਪਾਪ ਮਿਟਣੇ ਨੇ ਨਾ ਦੁੱਖ ਮਿਟਣੇ ਨੇ ਇੱਕ ਦਫਾ ਵਾਹਿਗੁਰੂ ਆਖਦੇ ਆਂ ਸਾਰੇ ਹੀ ਦੁੱਖ ਮਿਟ ਜਾਂਦੇ ਸਾਰੇ ਪਾਪ ਮਿਟ ਜਾਂਦੇ ਨੇ ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਮਤਾਂ ਕਿਦਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ ਬਸ ਇਤ ਨਹੀਂ ਇੱਕ ਦਫਾ ਕਹਿਣ ਦੀ ਜਾਚ ਗੱਲ ਇਤ ਇਹ ਰੋਜ਼ ਅਭਿਆਸ ਕਰਨਾ ਹੈ ਤੇ ਤੁਸੀਂ ਆਖਣ ਕਰੋੜ ਦਫਾ ਕਹਿਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਕਈ ਸਟੇਜ ਤੇ ਵੀ ਕਰਦੇ ਨੇ ਤੇ ਕਈ ਵਫਤ ਇਸ ਤਰ੍ਹਾਂ ਕਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹੁੰਦਾ ਐਕਸਰਸਾਈਜ਼ ਕਰ ਰਹੇ ਨੇ ਕਿ ਜਪ ਕਰ ਰਹੇ ਨੇ ਲੜ ਰਹੇ ਨੇ ਵਾਹਿਗੁਰੂ ਨਾਲ ਕੇ ਜਪਦੇ ਫੈਨ ਜ਼ਵਾਨ ਉਚਾਰਨ ਕਰੇ ਵਾਹਿਗੁਰੂ ਧੁਨਾਕਾਰ ਆਵਾਜ਼ ਜੋ ਘੜਿਆਲ ਦੀ ਆਵਾਜ਼ ਹੈ ਇੰਦੂ ਵੀਰਾ ਨੇ ਬੜਾ ਸੋਹਣਾ ਚਿੰਨ ਚੁਣਿਆ ਮੰਦਰ ਦੇ ਦਰਵਾਜ਼ੇ ਤੇ ਘੜਿਆਲ ਲਟਕਾ ਦਿੰਦੇ ਨੇ ਉਹਨੂੰ ਵਜਾ ਕੇ ਅੰਦਰ ਜਾਣਾ ਭਗਵਾਨ ਦੇ ਦਰਸ਼ਨ ਤਾਂ ਹੋਣਗੇ ਪਹਿਲੇ ਘੜਿਆਲ ਵਜਾ ਗੁਰਨਾਣਕ ਨੇ ਇਸ ਨੂੰ ਮੰਨਿਆ ਪਰ ਬੜੇ ਸਹੀ ਰੂਪ ਸਾਇਬ ਕੰਨਨ ਜੀਵਨ ਮੰਦਰ ਹੈ ਮੂੰਹ ਦਰਵਾਜ਼ਾ ਹੈ ਔਰ ਜ਼ਬਾਨ ਲਟਕੇ ਆਇਆ ਘੜਿਆਲ ਹੈ ਘੜਿਆਲ ਉਸ ਘੜਿਆਲ ਨੂੰ ਵਜਾ ਕੇ ਤੇ ਇੱਕ ਇੱਟਾਂ ਦੇ ਮੰਦਰ ਵਿੱਚ ਪ੍ਰਵੇਸ਼ ਕਰੋਗੇ ਜ਼ਬਾਨ ਦੇ ਘੜਿਆਲ ਨੂੰ ਵਜਾ ਕੇ ਜੀਵਨ ਦੇ ਮੰਦਰ ਵਿੱਚ ਪ੍ਰਵੇਸ਼ ਕਰ ਜਾਓਗੇ ਪ੍ਰਭੂ ਦਾ ਰੂਪ ਹੋ ਜਾਓਗੇ ਈਸ਼ਵਰ ਦਾ ਕਿਸ ਘੜਿਆਲ ਨੂੰ ਵਜਾ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ਕਬੀਰ ਕਹਿੰਦੇ ਮੈਨੂੰ ਮਾਲਾ ਦੀ ਲੋੜ ਨਹੀਂ ਮਾਲਾ ਤਾਂ ਮੈਂ ਤਾਂ ਪਕੜਾ ਜੀ ਜ਼ਬਾਨ ਨਾ ਹੋਵੇ ਜ਼ਬਾਨ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ساری ਜ਼ਿੰਦਗੀ ਜਿਹੜੇ ਮਾਲਾ ਫੇਰਦੇ ਰਹਿੰਦੇ ਨੇ ਯਕੀਨ ਜਾਨੋ ਮੈਨੂੰ ਤਰਸ ਵੀ ਆ ਜਾਂਦਾ ਕਦੋਂ ਤੱਕ ਫੇਰੋਗੇ ਜ਼ਬਾਨ ਦੀ ਮਾਲਾ ਕਦੋਂ ਫੇਰੋਗੇ ਕੰਠੇ ਮਾਲਾ भगत जी कह रहे हैं मेरे कंठ माला है मेरे दले दीठे माला, माला जेवा राम जबान तला है।, है और केड़ी माला है। सिमरना है। कंठे माला जेवा राम कबीर मेरी सिमरने रसना ऊपर राम ते वाकई रसना ते राम आ गया पहचान किस तरह होगी मिठाई जबान ते रखी स्वाद आ गया ਵਾਹਿਗੁਰੂ ਜ਼ਬਾਨ ਤੇ ਟਿਕ ਗਿਆ ਯਕੀਨ ਜਾਨੋ ਰਸਨਾ ਰਸ ਨਾਲ ਵਰ ਜਾਂਦਾ ਇੱਕ ਅਗੰਮੇ ਰਸ ਇੱਕ ਅਗੰਮੇ ਅਵਸਥਾ ਨਾਲ ਔਰ ਸਹਿਬ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਮੈਂ ਉਸ ਦੇ ਦਾਸਾਂ ਦਾ ਵੀ ਦਾਸ ਆ ਕਿਸ ਦਾ ਜੇਦੀ ਜ਼ਬਾਨ ਤੇ ਹੈ ਪ੍ਰਭੂ ਤੂੰ ਵਸੇ ਜੇਦੀ ਰਸਨਾ ਤੇ ਤੂੰ ਵਸੇ ਜਿਹਦੇ ਕੋਲ ਤੇਰਾ ਨਾਮ ਦਾ ਉਚਾਰਨ ਹੁੰਦਾ ਹੈ ਤੇ ਉਹ ਰਸ ਨਾਲ ਜੋ ਹੈ ਭਰ ਜਾਂਦਾ ਹੈ ਇਹ ਅਭਿਆਸ ਤੁਸੀਂ ਰੋਜ਼ ਕਰਨਾ ਹੈ کم ਸੇ ਘੱਟ ਅੱਧਾ ਘੰਟਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਇਹਦੇ ਵਿੱਚ ਹਜ਼ਾਰਾਂ ਲੱਖਾਂ ਦਫਾ ਕਹਿ ਲੋਗੇ ਪਰ ਇਸ ਵਾਸਤੇ ਕਹਿਣਾ ਕਿਦਰੇ ਇੱਕ ਵਾਰ ਕਹਿਣ ਦੀ ਜਾਚ ਆ ਜਾਏ ਤੇ ਆਖਰੀ ਨੁਕਤਾ ਵੀ ਸੁਣ ਲੈਣਾ ਜਿਸ ਦਿਨ ਇੱਕ ਵਾਰ ਕਹਿਣ ਦੀ ਜਾਚ ਆ ਗਈ ਫਿਰ ਕਹਿਣਾ ਵੀ ਨਹੀਂ ਪਏਗਾ ਕੰਨੇ ਕਹਿਣਾ ਪੈਗਾ ਪਰ ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਨਹੀਂ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾ ਆਵਾ ਹੁਣ ਪ੍ਰਾਣ ਪੈ ਚੱਲਦੇ ਨ ਪ੍ਰਾਣਾ ਚ ਵਸ ਗਏ ਹੁਣ ਰਸਨਾ ਦੀ ਵੀ ਲੋੜ ਨਹੀਂ ਹੁਣ ਤੇ ਜੀਵਨ ਹੀ ਮੰਦਰ ਬਣ ਗਿਆ ਹੁਣ ਤੇ ਪੂਰੇ ਦੇ ਪੂਰੇ ਜੋ ਹੈ ਪ੍ਰਭੂ ਦਾ ਰੂਪ ਹੋ ਗਿਆਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ RAM ਕਵੇਰਾ ਇੱਕ ਬਏ ਹੈ ਕੋਏ ਨ ਸਕੇ ਪਛਾਨੀ ਜੀਵਨ ਇੱਕ ਅਵਸਰ ਹੈ ਪ੍ਰਭੂ ਹੋਣ ਦਾ जिंदगी एक मौका है ईश्वर होने का और ने इस मौके संभाले उन्होंने वेख के ही कलगी दर ने कह दिता है तो मेरा अपना ही रूप है खालसा मेरो रूप है खास खालसे मैं हों करो निवास खालस हो गया शुद्ध हो गया सतगुर इस ਅਵਸਰ ਨੂੰ ਚੁਕਾਵਨ ਨਾ ਔਰ ਇਸ ਅਵਸਰ ਤੋਂ ਅਸੀਂ ਲਾਭ ਲੈ ਸਕੀਏ ਇਹੀ ਤੇਰੀ ਅਵਸਰ ਇਹੀ ਤੇਰੀ ਵਾਰ ਘਟ ਵੀ ਤਰ ਤੋਂ ਦੇਖ ਵਿਚਾਰ ਸਾਰਿਆਂ ਦਾ ਹਾਰ ਦੇ ਤੌਰ ਤੇ ਧੰਨਵਾਦ ਫੁੱਲ ਸੁਗਦੀ ਸ਼ਮਾ